ਮੋਹਨ ਭੰਡਾਰੀ ਦੀ ਲਿਖੀ ਹੋਈ ਕਹਾਣੀ ਤੁਹਾਡੀ ਨਜ਼ਰ ਕਰ ਰਹੇ ਹਾਂ। ਕਹਾਣੀ ਦਾ ਅਨੁਮਾਨ ਹੈ ਸੋਮਨਾਥ ਦਾ ਮੰਦਰ। ਮਾਸਟਰ ਅਰਜਨ ਦੇਵ ਦੀ ਵੱਡੀ ਕੁੜੀ ਵਿਆਹੁਣ ਯੋਗ ਹੋ ਗਈ ਸੀ। ਭਾਵੇਂ ਉਹ ਬੜੇ ਖੁੱਲ੍ਹੇ ਵਿਚਾਰਾਂ ਦਾ ਆਦਮੀ ਸੀ, ਪਰ ਕਿਹੜਾ ਉਹ ਮਾਂ-ਬਾਪ ਹੈ ਜੋ ਆਪਣੀ ਧੀ ਨੂੰ ਰੱਜਦੇ ਪੁੱਜਦੇ ਘਰ ਵਿੱਚ ਨਾ ਵਿਆਹੁਣਾ ਚਾਹੁੰਦਾ ਹੋਵੇ, ਉਹਨੂੰ ਆਪਣੇ ਗ੍ਰਹਿਸਤ ਵਿੱਚ ਸੁਖੀ ਨਾ ਦੇਖਣਾ ਚਾਹੁੰਦਾ ਹੋਵੇ। ਵਰ ਦੀ ਇੱਕ ਵਾਰ ਕੀਤੀ ਗਲਤ ਚੋਣ ਕੁੜੀ ਦੀ ਜ਼ਿੰਦਗੀ ਨਰਕ ਬਣਾ ਦਿੰਦੀ ਹੈ ਤੇ ਸੁਚੱਜੀ ਚੋਣ ਉਸ ਦੀ ਜ਼ਿੰਦਗੀ ਵਿੱਚ ਰੰਗੀਨੀ ਭਰ ਸਕਦੀ ਹੈ, ਸਵਰਗ ਬਣਾ ਦਿੰਦੀ ਹੈ। ਇਹੋ ਗੱਲ ਉਹ ਦਿਨ ਰਾਤ ਸੋਚਦਾ ਰਹਿੰਦਾ, ਕਦੇ-ਕਦੇ ਦੁਖੀ ਵੀ ਹੋ ਜਾਂਦਾ। ਕੁੜੀ ਉਹਦੀ ਸੁਚੱਜੀ ਸੀ, ਸੁਘੜ ਸੀ ਤੇ ਆਪਣਾ ਘਰ ਉਹ ਸੋਹਣਾ ਬਣਾਉਣ ਦੇ ਲਾਇਕ ਸੀ। ਪਰ ਉਹਦੀ ਇੱਕ ਗੱਲ ਉਹਨੂੰ ਬਹੁਤ ਚੁੱਭਦੀ ਸੀ। ਉਹ ਇੱਕ ਬੱਸ ਕੰਡਕਟਰ ਨੂੰ ਪਿਆਰ ਕਰਦੀ ਸੀ। ਉਸ ਬੱਸ ਕੰਡਕਟਰ ਨੂੰ ਉਹਦੇ ਵਾਲਾਂ ਵਿੱਚ ਫੁੱਲ ਟੰਗਦਿਆਂ ਅੱਜ ਜਦੋਂ ਉਸਨੇ ਦੇਖਿਆ ਤਾਂ ਉਹ ਮੱਚ ਉੱਠਿਆ ਸੀ। ਅਜਿਹੀ ਕੁੜੀ ਦਾ ਉਹ ਕੀ ਕਰੇ? ਆਪਣੀ ਜ਼ਿੱਦ ਤੇ ਉਹ ਅੜੀ ਬੈਠੀ ਸੀ। ਰਾਤੀਂ ਉਹਦੀ ਘਰਵਾਲੀ ਨੇ ਸਾਰੀ ਗੱਲ ਅਰਜਨ ਦੇਵ ਨੂੰ ਦੱਸ ਦਿੱਤੀ। ਉਹਨੂੰ ਮਨਾਉਂਦੀ ਵੀ ਰਹੀ ਸੀ, ਪਰ ਮਾਸਟਰ ਸੀ ਕਿ ਮੰਨਣ ਵਿੱਚ ਹੀ ਨਹੀਂ ਸੀ ਆਉਂਦਾ। ਆਪਣੀ ਧੀ ਨੂੰ ਉਹ ਕਿਸੇ ਸਰਦੇ ਪੁੱਜਦੇ ਘਰ ਵਿਆਹੁਣਾ ਚਾਹੁੰਦਾ ਸੀ, ਇਹ ਉਸ ਦੀ ਤਮੰਨਾ ਸੀ। ਤੇ ਅੱਜ ਜਦੋਂ ਮੂੰਹ ਹਨੇਰੇ ਸੈਰ ਕਰਕੇ ਉਹ ਬਗੀਚੀ ਕੋਲੋਂ ਲੰਘ ਰਿਹਾ ਸੀ ਤਾਂ ਉਸ ਆਪਣੀ ਅੱਖੀਂ ਉਸ ਸੁੱਕੇ ਜਿਹੇ ਮੁੰਡੇ ਨੂੰ ਆਪਣੀ ਧੀ ਦੇ ਵਾਲਾਂ ਵਿੱਚ ਫੁੱਲ ਟੁੰਗਦਿਆਂ ਦੇਖਿਆ ਸੀ। ਕੀਤੀ ਸੈਰ ਦਾ ਸਾਰਾ ਸਵਾਦ ਕਿਰਕਰਾ ਹੋ ਗਿਆ ਸੀ ਉਸ ਦਾ। ਉਹ ਮੱਚ ਉੱਠਿਆ ਸੀ। ਬਿਨਾਂ ਚਾਹ ਪੀਤਿਆਂ ਹੀ ਉਹ ਸਕੂਲ ਤੁਰ ਗਿਆ। ਰਾਹ ਵਿੱਚ ਬੁਰੇ ਬੁਰੇ ਵਿਚਾਰ ਉਸ ਨੂੰ ਆਉਂਦੇ ਰਹੇ। ਉਹ ਬੱਸ ਕੰਡਕਟਰ ਹੈ, ਛੱਤੀ ਘਾਟਾਂ ਦਾ ਪਾਣੀ ਪੀਂਦਾ ਹੈ, ਡਰਾਈਵਰਾਂ ਦੀ ਸੰਗਤ ਕਰਦਾ ਹੈ, ਪੀਂਦਾ ਵੀ ਹੋਊਗਾ ਤੇ ਭੁੱਲੀ ਭਟਕੀ ਇਸਤਰੀ ਨੂੰ ਕਦੇ ਤਾਂ ਕੋਈ ਅਜਿਹੀ ਟੱਕਰ ਹੀ ਜਾਂਦੀ ਹੋਣੀ ਹੈ। ਕੁੜੀ ਨੂੰ ਜੇ ਉਹ ਕਿਤੇ ਕੱਢ ਕੇ ਲੈ ਗਿਆ, ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲ ਜਾਊ। ਇਸ ਬੁਢਾਪੇ ਵਿੱਚ ਲੋਕ ਮੇਰੀ ਪੱਗ ਉਛਾਲਣਗੇ। ਉਸ ਦਾ ਜੀ ਕੀਤਾ ਪਿਛਲੇ ਪੈਰੀਂ ਘਰ ਮੁੜ ਜਾਵੇ, ਪਰ ਹੈੱਡਮਾਸਟਰ ਦਾ ਕਿਹਾ, ਮਾਸਟਰ ਜੀ ਮੁੰਡੇ ਹਿਸਟਰੀ ਵਿੱਚ ਬਹੁਤ ਕਮਜ਼ੋਰ ਨੇ, ਜੇ ਰਿਜ਼ਲਟ ਇਸ ਵਾਰ ਭੈੜਾ ਆਇਆ ਤਾਂ ਖੈਰ ਨਹੀਂ, ਕੋਈ ਪੀਰੀਅਡ ਮਿਸ ਨਾ ਕਰਿਓ, ਓਵਰਟਾਈਮ ਲਾਓ, ਓਵਰਟਾਈਮ, ਸੰਡੇ ਵੀ ਪੜ੍ਹਾਓ, ਸਾਡੀ ਸਾਰਿਆਂ ਦੀ ਤਰੱਕੀ ਦਾ ਸਵਾਲ ਹੈ, ਸਕੂਲ ਦੀ ਇੱਜ਼ਤ ਦਾ ਸਵਾਲ ਹੈ।
ਉਸ ਦੇ ਸਿਰ ਵਿੱਚ ਹੈੱਡਮਾਸਟਰ ਦੀਆਂ ਗੱਲਾਂ ਗੂੰਜਣ ਲੱਗੀਆਂ। ਮਣ ਮਣ ਦੇ ਪੈਰ ਮਾਸਟਰ ਅਰਜਨ ਸਿੰਘ ਦੇ ਹੋ ਗਏ ਸਨ, ਪਰ ਉਹ ਤੁਰਦਾ ਗਿਆ। ਸਕੂਲ ਦੀ ਕੰਧ ਘੜੀ ਤੇ ਜਦ ਉਸ ਦੇਖਿਆ ਤਾਂ ਸਕੂਲ ਲੱਗਣ ਵਿੱਚ ਅਜੇ ਪੂਰਾ ਘੰਟਾ ਰਹਿੰਦਾ ਸੀ। ਉਹ ਟਹਿਲਦਾ ਟਹਿਲਦਾ ਸਕੂਲ ਦੀ ਬਗੀਚੀ ਵਿੱਚ ਚਲਾ ਗਿਆ। ਗੁਲਾਬ ਦੇ ਟਹਿਕੇ ਹੋਏ ਫੁੱਲ ਹਵਾ ਵਿੱਚ ਲਹਿਰਾ ਰਹੇ ਸਨ। ਫੁੱਲਾਂ ਨੂੰ ਦੇਖ ਕੇ ਉਹ ਤੜਫ ਉੱਠਿਆ। ਅੱਜ ਸਵੇਰ ਦੀ ਘਟਨਾ ਉਸ ਨੂੰ ਯਾਦ ਆ ਗਈ। ਅੱਜ ਤੋਂ ਛੱਬੀ ਵਰ੍ਹੇ ਪਹਿਲਾਂ ਦੀ ਘਟਨਾ ਵੀ ਉਸ ਨੂੰ ਯਾਦ ਆ ਗਈ। ਬਗੀਚੀ ਵਿੱਚ ਰੱਖੇ ਬੈਂਚ ਤੇ ਉਹ ਜਿਵੇਂ ਬੈਠਾ ਨਾ ਹੋਵੇ, ਡਿੱਗ ਹੀ ਪਿਆ ਹੋਵੇ। ਉਦੋਂ ਉਹਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਸੁਹਾਗ ਰਾਤ ਨੂੰ ਉਹ ਘਰਵਾਲੀ ਨਾਲ ਬਹੁਤੀਆਂ ਗੱਲਾਂ ਨਹੀਂ ਸੀ ਕਰ ਸਕਿਆ। ਜੋ ਵੀ ਕੀਤੀਆਂ ਸਨ, ਉਸਨੇ ਆਪ ਹੀ ਕੀਤੀਆਂ ਸਨ। ਉਹ ਤਾਂ ਬਿਲਕੁਲ ਨਹੀਂ ਸੀ ਬੋਲੀ। ਦੂਜੀ ਰਾਤ ਵੀ ਇਵੇਂ ਹੀ ਹੋਇਆ। ਤੀਜੀ ਰਾਤ ਤੇ ਫਿਰ ਚੌਥੀ ਰਾਤ ਤੇ ਫਿਰ ਕਈ ਹੋਰ ਰਾਤਾਂ। ਤੇ ਫਿਰ ਜਿਨਸੀ ਭੁੱਖ ਕੁਝ ਮੱਠੀ ਪੈ ਗਈ। ਆਪਸ ਵਿੱਚ ਗੱਲਾਂ ਕਰਕੇ ਉਹ ਸੁਆਦ ਲੈਣ ਲੱਗੇ। ਇੱਕ ਰਾਤ ਉਸ ਤੋਂ ਰਹਿ ਨਾ ਹੋਇਆ। ਆਪਣੇ ਹੁਣ ਤੱਕ ਕੀਤੇ ਸਫਲ ਅਸਫਲ ਇਸ਼ਕਾਂ ਦੀਆਂ ਗੱਲਾਂ ਉਹ ਉਸ ਨੂੰ ਸੁਣਾਉਂਦਾ ਰਿਹਾ। ਕਾਲਜ ਦੇ ਦਿਨਾਂ ਦੇ ਕੀਤੇ ਪਿਆਰ ਬਾਰੇ ਉਸ ਨੂੰ ਦੱਸਦਾ ਰਿਹਾ। ਇੱਕ ਕੁੜੀ ਦੀਆਂ ਗੱਲਾਂ, ਦੂਜੀ ਕੁੜੀ ਦੀਆਂ ਗੱਲਾਂ, ਬਸ ਕੁੜੀਆਂ ਹੀ ਕੁੜੀਆਂ, ਕੁੜੀਆਂ ਹੀ ਕੁੜੀਆਂ। ਜੋ ਹੁਣ ਤੱਕ ਉਹਦੀ ਜ਼ਿੰਦਗੀ ਵਿੱਚ ਆਈਆਂ ਸਨ, ਉਹਨਾਂ ਬਾਰੇ ਦੱਸਦਾ ਰਿਹਾ, ਜਿਵੇਂ ਮੂਡ ਵਿੱਚ ਆ ਕੇ ਆਮ ਨਵੇਂ ਵਿਆਹੇ ਮੁੰਡੇ ਕਰਦੇ ਹੁੰਦੇ ਹਨ। ਉਹ ਸੁਣਦੀ ਰਹੀ ਤੇ ਬਸ ਸੁਣਦੀ ਹੀ ਰਹੀ, ਜਿਵੇਂ ਆਮ ਪਤੀ ਵਰਤਾ ਨਵੀਆਂ-ਨਵੀਆਂ ਹਿੰਦੁਸਤਾਨੀ ਕੁੜੀਆਂ ਸੁਣਦੀਆਂ ਹੁੰਦੀਆਂ ਹਨ। ਹਾਂਜੀ, ਠੀਕ ਹੈ ਜੀ, ਅੱਛਾ ਜੀ, ਉਹ ਕਰਦੀ ਹੀ ਰਹੀ। ਓਏ, ਹੁਣ ਤੂੰ ਵੀ ਸੁਣਾ ਆਪਣੀ ਕੋਈ। ਇੱਕ ਰਾਤ ਮਾਸਟਰ ਅਰਜਨ ਦੇਵ ਕਾਹਲਾ ਜਿਹਾ ਪੈ ਗਿਆ। ਉਹ ਸਹਿਮ ਗਈ। ਜੀ, ਮੇਰੀ ਤਾਂ ਕੋਈ ਵੀ ਨਹੀਂ, ਸਹੁੰ ਤੁਹਾਡੀ। ਉਹ ਉਹਦੀ ਬੇਬਾਕ ਕਸਮ ਖਾ ਗਈ। ਨਹੀਂ ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ। ਉਹ ਦੁਨੀਆ ਤੇ ਕਿਹੜਾ ਬੰਦਾ ਹੈ ਜਿਹਨੇ ਆਪਣੀ ਜਵਾਨੀ ਵਿੱਚ ਇਸ਼ਕ ਨਾ ਕੀਤਾ ਹੋਵੇ? ਐਤਕੀਂ ਉਸਨੇ ਫਿਲਾਸਫੀ ਮਾਰੀ, ਪਰ ਉਹ ਨਾ ਮੰਨੀ, ਪਰ ਸਹਿਮ ਜ਼ਰੂਰ ਗਈ। ਇੱਕ ਹੋਰ ਰਾਤ ਉਹ ਫੇਰ ਮੂਡ ਵਿੱਚ ਆ ਗਿਆ। ਕਹਿਣ ਲੱਗਾ, ਤੈਨੂੰ ਤੇਰੇ ਸੁਹਾਗ ਦੀ ਸਹੁੰ ਲੱਗੇ ਜੇ ਝੂਠ ਬੋਲੇ। ਸੁਹਾਗ ਲਫ਼ਜ਼ ਤੇ ਉਸਨੇ ਪੂਰਾ ਜ਼ੋਰ ਦਿੰਦਿਆਂ ਫੇਰ ਕਿਹਾ, ਮੈਂ ਗਊ ਖਾਵਾਂ ਜੇ ਤੈਨੂੰ ਕੁਝ ਕਹਾਂ, ਮੈਂ ਕੁੱਤਾ ਹੋਵਾਂ। ਲੈ ਭਲਾ, ਇਹ ਕਿਹੜੀ ਗੱਲ ਹੈ ਸੰਘਣ ਦੀ? ਉਹਦੀ ਉਹ ਉਂਝ ਸਹੁੰ ਤਾਂ ਖਾ ਸਕਦੀ ਸੀ, ਭਾਵੇਂ ਝੂਠੀ ਵੀ ਹੋਵੇ, ਪਰ ਆਪਣੇ ਸੁਹਾਗ ਦੀ ਸਹੁੰ ਉਹ ਕਿਵੇਂ ਖਾ ਲੈਂਦੀ? ਉਹ ਠਠੰਬਰ ਜਿਹੀ ਗਈ।
ਉਹਨੂੰ ਚੁੱਪ ਹੋਈ ਦੇਖ ਕੇ ਉਹ ਕੜਕਿਆ, ਦੱਸਦੀ ਐਂ ਕਿ ਨਹੀਂ? ਇਹ ਉਸ ਦਾ ਆਖਰੀ ਵਾਰ ਸੀ। ਉਹ ਫਿਸ ਗਈ। ਔਰਤ ਜਾਤ ਜੋ ਹੋਈ, ਔਰਤ ਭਾਵੁਕ ਹੋ ਕੇ ਜਾਂ ਬਹੁਤਾ ਡਰ ਕੇ ਸੱਚੀ ਗੱਲ ਦੱਸ ਹੀ ਦਿੰਦੀ ਹੈ। ਬਸ ਇੱਕੋ ਵਾਰ, ਇਸ ਤੋਂ ਉਹ ਬੋਲ ਨਾ ਸਕੀ। ਹਾਂ ਹਾਂ, ਡਰ ਨਾ, ਤੂੰ ਤਾਂ ਮੇਰੀ ਕਬੂਤਰੀ ਹੈ, ਕਬੂਤਰੀ। ਮਾਸਟਰ ਅਰਜਨ ਦੇਵ ਨੇ ਉਸ ਦਾ ਕਲਾਵਾ ਭਰ ਲਿਆ। ਕੀ ਨਾਂ ਸੀ ਉਹਦਾ? ਸੋਮਨਾਥ। ਕੀ ਕੰਮ ਕਰਦਾ ਸੀ? ਸਾਡੇ ਸਕੂਲ ਵਿੱਚ ਕਲਰਕ ਸੀ। ਅੱਛਾ। ਬਸ ਜੀ, ਤੁਹਾਡੀ ਕਸਮ। ਐਤਕਾਂ ਉਸ ਨੇ ਉਹਦੀ ਫੇਰ ਸਹੁੰ ਖਾਧੀ, ਆਪਣੇ ਸੁਹਾਗ ਦੀ ਨਹੀਂ, ਕੱਲੇ ਮਾਸਟਰ ਅਰਜਨ ਦੇਵ ਦੀ। ਫੇਰ ਉਹ ਉਹਦੀ ਛਾਤੀ ਵਿੱਚ ਲੁਕ ਗਈ। ਕੁਝ ਕੀਤਾ ਤਾਂ ਜ਼ਰੂਰ ਹੋਣਾ। ਖੁੱਲ੍ਹ ਦਿਲੇ ਅਰਜਨ ਦੇਵ ਨੂੰ ਸ਼ੱਕ ਨੇ ਆ ਘੇਰਿਆ। ਕੁਛ ਵੀ ਨਹੀਂ, ਬਸ ਕਦੇ-ਕਦੇ ਗੱਲਾਂ ਕਰ ਲੈਂਦੇ ਸੀ। ਕਿੱਥੇ ਕਰਦੇ ਹੁੰਦੇ ਸੀ ਗੱਲਾਂ? ਦਫ਼ਤਰ ਵਿੱਚ ਹੀ। ਸਕੂਲ ਲੱਗਿਆ ਹੁੰਦਾ ਸੀ। ਕਿਤਾਬਾਂ ਦੀ ਅਲਮਾਰੀ ਖੋਲ੍ਹ ਕੇ ਕੋਈ ਸੋਹਣੀ ਕਿਤਾਬ ਟੋਲਦਿਆਂ ਮੈਂ ਜਾਣ ਬੁੱਝ ਕੇ ਦੇਰ ਲਾਈ ਜਾਂਦੀ। ਉਹ ਗੱਲਾਂ ਕਰੀ ਜਾਂਦਾ, ਮੈਂ ਹੂੰ ਹਾਂ ਕਰ ਛੱਡਦੀ। ਤੇ ਫੇਰ? ਫੇਰ ਕੀ? ਬਾਹਰ ਨਹੀਂ ਮਿਲੇ ਕਿਤੇ? ਚਲੋ ਜੀ, ਛੱਡੋ ਵੀ ਪਰੇ, ਕਿਹੜੀਆਂ ਗੱਲਾਂ ਵਿੱਚ ਪੈ ਗਏ। ਤੁਸੀਂ ਸੋਹਣੀਆਂ ਸੋਹਣੀਆਂ ਗੱਲਾਂ ਕਰੋ ਕੋਈ। ਉਹਨੂੰ ਆਪਣਾ ਪਾਲਾ ਮਾਰ ਰਿਹਾ ਸੀ। ਹੁਣ ਜਦੋਂ ਗੱਲ ਸ਼ੁਰੂ ਕੀਤੀ ਹੈ ਤਾਂ ਪੂਰੀ ਸੁਣਾ। ਅੱਧੀ ਗੱਲ ਰੱਖੀਏ ਤਾਂ ਅੱਧਾ ਸਿਰ ਦੁਖਣ ਲੱਗ ਪੈਂਦਾ। ਮਾਸਟਰ ਅੱਧੀ ਬਾਤ ਪਾਉਣ ਵਰਗੇ ਬਹਾਨੇ ਨਾਲ ਹੁਣ ਸਿਰੇ ਤੱਕ ਦੀ ਗੱਲ ਪੁੱਛਣਾ ਚਾਹੁੰਦਾ ਸੀ। ਮੇਰਾ ਤਾਂ ਜੀ ਦਿਲ ਧੜਕਦਾ ਹੈ, ਆਹ ਦੇਖੋ ਹੱਥ ਲਾ ਕੇ। ਉਹਨੇ ਮਾਸਟਰ ਦਾ ਹੱਥ ਆਪਣੀ ਛਾਤੀ ਤੇ ਰੱਖਦਿਆਂ ਕਿਹਾ। ਤੂੰ ਤਾਂ ਐਵੇਂ ਡਰੀ ਜਾਨੀ ਐ, ਮੈਂ ਸਹੁੰਆਂ ਨਹੀਂ ਚੱਕੀਆਂ, ਮੈਂ ਤੈਨੂੰ ਕੁਛ ਕਹਿਣਾ ਭਲਾ? ਬਸ ਇੱਕੋ ਵਾਰ ਮਿਲੇ ਸੀ ਬਾਗ ਵਿੱਚ, ਬਸ ਉਹਨੇ ਮੇਰੇ ਸਿਰ ਵਿੱਚ ਇੱਕ ਫੁੱਲ ਟੁੰਗ ਦਿੱਤਾ ਸੀ। ਮਾਸਟਰ ਦੇ ਜਿਗਰ ਵਿੱਚ ਜਿਵੇਂ ਕਿਸੇ ਸੂਈ ਖੋਭ ਦਿੱਤੀ ਹੋਵੇ। ਹੁਣ ਉਸ ਦੇ ਵਿਆਹ ਹੋਏ ਨੂੰ ਛੱਬੀਵਾਂ ਵਰ੍ਹਾ ਜਾ ਰਿਹਾ ਸੀ, ਪਰ ਉਸ ਗੱਲ ਦਾ ਦਰਦ ਉਹਨੂੰ ਹੁਣ ਵੀ ਕਦੇ-ਕਦੇ ਹੋਣ ਲੱਗ ਪੈਂਦਾ, ਜਿਵੇਂ ਉਸ ਰਾਤ ਦੀ ਜਿਗਰ ਵਿੱਚ ਪੁੜੀ ਸੂਈ ਅਜੇ ਤੱਕ ਉਹਦੇ ਅੰਦਰ ਹੀ ਫਿਰ ਰਹੀ ਹੋਵੇ। ਦੂਜੀ ਸੂਈ ਅੱਜ ਸਵੇਰੇ-ਸਵੇਰੇ ਉਹਦੇ ਕਾਲਜੇ ਵਿੱਚ ਉਸ ਬੱਸ ਕੰਡਕਟਰ ਨੇ ਚੋਭ ਦਿੱਤੀ। ਉਸ ਤਰ੍ਹਾਂ ਮਾਸਟਰ ਅਰਜਨ ਦੇਵ ਨੇ ਆਪਣੀ ਸਹੁੰ ਬੁਢਾਪੇ ਤੱਕ ਪੁਗਾਈ। ਕਦੇ ਉਸ ਆਪਣੀ ਪਤਨੀ ਨੂੰ ਇਸ ਗੱਲ ਦਾ ਅਹਿਸਾਸ ਨਾ ਹੋਣ ਦਿੱਤਾ ਕਿ ਉਹ ਉਹਦੇ ਨਾਲ ਇਸ ਗੱਲੋਂ ਗੁੱਸੇ ਹੈ, ਸਗੋਂ ਜ਼ਿੰਦਗੀ ਦੀਆਂ ਅੱਤ ਤਲਖ ਘੜੀਆਂ ਵਿੱਚ ਵੀ ਉਹਨੇ ਉਹਨੂੰ ਫੁੱਲਾਂ ਵਾਂਗ ਰੱਖਿਆ। ਹੁਣ ਉਹਦੇ ਚਾਰ ਬੱਚੇ ਸਨ। ਵੱਡੀ ਧੀ ਵਿਆਹਣ ਯੋਗ ਹੈ, ਪਰ ਇਹ ਗੱਲ ਸੱਚੀ ਹੈ, ਉਸ ਰਾਤ ਦੀ ਫੁੱਲ ਟੰਗਣ ਦੀ ਗੱਲ ਦਾ ਕੰਡਾ ਉਹਨੂੰ ਚੁੱਭਦਾ ਹੀ ਰਿਹਾ, ਰੜਕਦਾ ਹੀ ਰਿਹਾ। ਉਸ ਤੋਂ ਉਹ ਗੱਲ ਕੋਸ਼ਿਸ਼ ਕਰਨ ਤੇ ਵੀ ਸਾਰੀ ਉਮਰ ਨਹੀਂ ਭੁੱਲੀ।
ਸਕੂਲ ਵਿੱਚ ਇਤਿਹਾਸ ਦਾ ਮਾਸਟਰ ਹੈ। ਛੱਬੀ ਵਰ੍ਹੇ ਲਗਾਤਾਰ ਇਹੀ ਮਜ਼ਮੂਨ ਪੜ੍ਹਾਉਂਦਾ ਆ ਰਿਹਾ ਹੈ, ਪਰ ਉਸ ਤੋਂ ਮਹਿਮੂਦ ਗਜ਼ਨਵੀ ਦਾ ਸਤਾਰ੍ਹਵਾਂ ਹਮਲਾ, ਜੋ ਉਸਨੇ ਸੋਮਨਾਥ ਦੇ ਮੰਦਰ ਤੇ ਕੀਤਾ ਸੀ, ਕਦੇ ਨਹੀਂ ਪੜ੍ਹਾਇਆ ਗਿਆ। ਸੋਮਨਾਥ ਦਾ ਨਾਂ ਆਉਂਦਿਆਂ ਹੀ ਪਤਾ ਨਹੀਂ ਉਸ ਨੂੰ ਕੀ ਹੋ ਜਾਂਦਾ ਹੈ। ਇੱਕ ਸੂਈ ਜਿਹੀ ਕਾਲਜੇ ਵਿੱਚ ਫਿਰਨ ਲੱਗ ਪੈਂਦੀ ਹੈ। ਸਾਰਾ ਦਿਨ ਉਹਦਾ ਇਹਨਾਂ ਸੋਚਾਂ ਵਿੱਚ ਹੀ ਲੰਘ ਗਿਆ। ਅਖੀਰਲਾ ਪੀਰੀਅਡ ਉਹਦਾ ਇਤਿਹਾਸ ਦਾ ਸੀ। ਇਤਫਾਕ ਦੀ ਗੱਲ ਹੈ ਕਿ ਮੁੰਡੇ ਮਹਿਮੂਦ ਗਜ਼ਨਵੀ ਦੇ ਕੀਤੇ ਸਤਾਰ੍ਹਵੇਂ ਹਮਲੇ, ਜੋ ਉਸਨੇ ਸੋਮਨਾਥ ਦੇ ਮੰਦਰ ਤੇ ਕੀਤਾ ਸੀ, ਨੂੰ ਸੁਣਨ ਤੇ ਤੁਲੇ ਹੋਏ ਸਨ। ਉਹ ਸਿਰ ਵਿੱਚ ਦਰਦ ਹੋਣ ਦਾ ਬਹਾਨਾ ਬਣਾ ਕੇ ਜਮਾਤ ਵਿੱਚੋਂ ਬਾਹਰ ਨਿਕਲ ਆਇਆ। ਹੁਣ ਉਹ ਘਰ ਨੂੰ ਤੁਰਿਆ ਆ ਰਿਹਾ ਸੀ। ਅੱਜ ਪਹਿਲੀ ਵਾਰ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਹ ਆਪ ਮਹਿਮੂਦ ਗਜ਼ਨਵੀ ਹੋਵੇ, ਸੋਮਨਾਥ ਦੇ ਮੰਦਰ ਤੇ ਹਮਲਾ ਕੀਤਾ ਹੋਵੇ, ਉੱਥੋਂ ਉਹ ਇੱਕ ਸੋਹਣੀ ਮੂਰਤੀ ਉਠਾ ਲਿਆਇਆ ਹੋਵੇ। ਉਹਦੀ ਘਰਵਾਲੀ ਪੱਥਰ ਦੀ ਇੱਕ ਮੂਰਤੀ ਹੀ ਤਾਂ ਸੀ, ਉਹ ਸੋਚਦਾ ਰਿਹਾ। ਘਰ ਆ ਕੇ ਉਸ ਦੋ ਬੁਰਕੀਆਂ ਰੋਟੀ ਦੀਆਂ ਖਾਧੀਆਂ। ਰੋਟੀ ਖਾ ਕੇ ਉਹ ਕੋਠੇ ਤੇ ਚੜ੍ਹ ਗਿਆ। ਸਾਰੇ ਸ਼ਹਿਰ ਤੇ ਉਸਨੇ ਨਜ਼ਰ ਮਾਰੀ। ਕੱਲੇ-ਕੱਲੇ ਘਰ ਵਿੱਚ ਉਸ ਦੇਖਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਲੱਗਿਆ ਜਿਵੇਂ ਸ਼ਹਿਰ ਦੇ ਲੋਕ ਮਹਿਮੂਦ ਗਜ਼ਨਵੀ ਹੋਣ। ਸੋਮਨਾਥ ਦੇ ਮੰਦਰ ਦੀ ਇੱਕ ਇੱਕ ਮੂਰਤੀ ਉਹਨਾਂ ਆਪਣੇ ਘਰ ਲਿਆ ਰੱਖੀ ਹੋਵੇ। ਸਾਰੀ ਰਾਤ ਉਹ ਮੰਜੇ ਤੇ ਪਿਆ ਪਲਸੇਟੇ ਮਾਰਦਾ ਰਿਹਾ।
ਸਵੇਰੇ ਸਾਰ ਹੀ ਵਗਦੀ ਕੂਲੀ-ਕੂਲੀ ਹਵਾ ਵਿੱਚ ਉਸ ਨੂੰ ਨੀਂਦ ਆ ਗਈ। ਉਹਨੂੰ ਇੱਕ ਸੁਪਨਾ ਵੀ ਆਇਆ, ਜਿਵੇਂ ਉਹ ਘਰ ਦੇ ਜਿਵੇਂ ਉਹਦੇ ਘਰਵਾਲੀ ਤੇ ਉਹਦੇ ਚਾਰੇ ਬੱਚੇ ਸੋਮਨਾਥ ਦੇ ਮੰਦਰ ਅੰਦਰ ਹੋਣ। ਮੰਦਰ ਦੇ ਦਰਵਾਜ਼ੇ ਆਪਣੇ ਆਪ ਬੰਦ ਹੋ ਗਏ ਹੋਣ। ਉਹ ਇਕੱਲਾ ਬਾਹਰ ਰਹਿ ਗਿਆ ਹੋਵੇ, ਭਟਕਦਾ ਫਿਰ ਰਿਹਾ ਹੋਵੇ, ਮੰਦਰ ਦੀਆਂ ਕੰਧਾਂ ਨਾਲ ਟੱਕਰਾਂ ਮਾਰ ਰਿਹਾ ਹੋਵੇ। ਉਹਦੀ ਅੱਖ ਖੁੱਲ੍ਹ ਗਈ ਸੀ। ਦਿਨ ਚੜ੍ਹ ਗਿਆ ਸੀ। ਵੱਡੀ ਕੁੜੀ ਚਾਹ ਪੀਣ ਲਈ ਉਹਨੂੰ ਜਗਾ ਰਹੀ ਸੀ। ਉਸ ਦੇ ਹੋਠਾਂ ਤੇ ਮੁਸਕਾਨ ਖੇਡ ਗਈ। ਬਹਿ ਜਾ ਧੀਏ, ਮੇਰੇ ਕੋਲ ਹੋ ਕੇ ਬਹਿ ਜਾ, ਮੇਰੀ ਰਾਣੀ ਧੀ। ਉਹਦੀ ਧੀ ਹੈਰਾਨ ਹੋ ਗਈ ਸੀ। ਉਹਦਾ ਪਿਓ, ਜੋ ਕਈ ਦਿਨਾਂ ਤੋਂ ਉਸ ਨੂੰ ਚੰਗੀ ਤਰ੍ਹਾਂ ਨਹੀਂ ਸੀ ਬੁਲਾ ਰਿਹਾ, ਅੱਜ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਸੀ। ਉਹ ਡਰਦੀ ਡਰਦੀ ਮੰਜੇ ਤੇ ਬੈਠ ਗਈ। ਮਾਸਟਰ ਨੇ ਉਸ ਨੂੰ ਘੁੱਟ ਕੇ ਪਿਆਰ ਕੀਤਾ, ਉਹਦਾ ਸਿਰ ਪਲੋਸਿਆ। ਤੈਨੂੰ ਉਹ ਬੱਸ ਕੰਡਕਟਰ ਚੰਗਾ ਲੱਗਦਾ ਹੈ? ਆ ਨਾਲ ਦੇ ਘਰ ਵਾਲਾ? ਉਹਦੇ ਬਾਪ ਨੇ ਇਹ ਕਿਹੋ ਜਿਹਾ ਸਵਾਲ ਕੀਤਾ? ਉਹ ਧਰਤੀ ਵਿੱਚ ਹੀ ਗੱਡੀ ਗਈ ਹੋਵੇ ਜਿਵੇਂ। ਚੰਗਾ ਪੁੱਤ, ਜਾ ਰਸੋਈ ਵਿੱਚ, ਆਪਣੀ ਮਾਂ ਨੂੰ ਭੇਜ ਮੇਰੇ ਕੋਲ। ਉਹਦੀ ਘਰਵਾਲੀ ਅੰਦਰ ਆ ਗਈ। ਜਦੋਂ ਉਹ ਉਹਦੇ ਕੋਲ ਆ ਕੇ ਬੈਠੀ ਤਾਂ ਉਹਦੀ ਠੋਡੀ ਤੇ ਚੂੰਢੀ ਭਰ ਕੇ ਉਸ ਕਿਹਾ, ਲੈ ਭਾਗਵਾਨੇ, ਮੁੰਡਾ ਤਾਂ ਕੁੜੀ ਨੇ ਆਪੇ ਲੱਭ ਲਿਆ, ਸਾਨੂੰ ਤਕਲੀਫ ਹੀ ਨਹੀਂ ਹੋਣ ਦਿੱਤੀ। ਲਿਆ ਹੁਣ ਮਿੱਠਾ ਮੂੰਹ ਕਰਾ। ਉਹਦੀ ਘਰਵਾਲੀ ਹੈਰਾਨ ਹੋਈ ਜੱਕੋ ਤੱਕੀ ਵਿੱਚ ਪੈ ਗਈ ਸੀ ਕਿ ਉਹ ਉਹਦੇ ਕੋਲ ਬੈਠੀ ਰਹੇ ਜਾਂ ਫਿਰ ਉੱਠ ਕੇ ਚਲੀ ਜਾਵੇ।